ਨਕੋਦਰ Police ਨੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਗਿਰੋਹ ਦੇ ਪੰਜ ਮੈਂਬਰਾਂ ਨੂੰ ਹਥਿਆਰਾਂ ਸਮੇਤ ਕਾਬੂ ਕੀਤਾ ਹੈ। Police ਨੇ ਇਹਨਾਂ ਦੋਸ਼ੀਆਂ ਤੋਂ ਨਸ਼ੀਲਾ ਪਾਊਡਰ ਵੀ ਬਰਾਮਦ ਕੀਤਾ। ਜਾਂਚ ਅਧਿਕਾਰੀ ਨੇ ਦੱਸਿਆ ਕਿ ਫੜੇ ਗਏ ਦੋਸ਼ੀਆਂ ਖਿਲਾਫ ਮਾਮਲਾ ਦਰਜ ਕਰ ਕਾਰਵਾਈ ਕੀਤੀ ਜਾ ਰਹੀ ਹੈ ਤੇ ਪਹਿਲਾਂ ਵੀ ਇਹਨਾਂ ਦੇ ਖਿਲਾਫ ਕਈ ਅਪਰਾਧਿਕ ਮਾਮਲੇ ਦਰਜ ਨੇ।
ਕਿ ਚਾਰ ਪੰਜ ਬੰਦੇ ਜਿਹੜੇ ਆ, ਜਿਹੜੇ ਸੁਖਵੀਰ ਸਿੰਘ, ਅਹ ਸ਼ਰਨਜੀਤ ਸਿੰਘ, ਭੁਪਿੰਦਰ ਸਿੰਘ ਪਿੰਦਾ, ਹਰਮਨ ਸੰਨੀ, ਜੋ ਕਿ ਬੱਦਾਂ ਦੇ ਸੀਗੇ, ਤੇ ਸਰਬਨ ਸਿੰਘ ਅਹ ਮੰਨੀ ਇਹ ਲੋਹਾਰਾ ਨੇੜੇ ਲਾਂਬੜਾ ਦਾ ਰਹਿਣ ਵਾਲਾ ਹੈ। ਇਹ ਮਾਰੂ ਹਥਿਆਰਾਂ ਨਾਲ ਲੈਸ ਹੋ ਕੇ ਅਹ ਬੋਪਰ ਅੱਡੇ 'ਚ ਬੈਠੇ ਨੇ ਤੇ ਆਉਣ ਜਾਣ ਵਾਲੇ ਰਾਹਗੀਰਾਂ ਨੂੰ ਘੇਰ ਕੇ, ਰੋਕ ਕੇ ਤੇ ਉਹਨਾਂ ਪਾਸੋਂ ਅਹ ਨਕਦੀ ਤੇ ਅਹ ਸੋਨੇ ਦੀਆਂ ਜਿਹੜੀਆਂ ਆਈਟਮਾਂ ਨੇ ਉਹ ਲੁੱਟ ਰਹੇ ਨੇ, ਲੁੱਟਣ ਦੀ ਕਾ- ਵਾਰਦਾਤਾਂ ਕਰਦੇ ਨੇ। ਤੇ ਇਨਫੋਰਮੇਸ਼ਨ ਤੇ ਮੌਕੇ ਤੇ ਚੌਕੀ ਇੰਚਾਰਜ ਨੇ ਉੱਥੇ ਪਹੁੰਚ ਕੇ ਉਹਨਾਂ ਦੀ ਕਾਰਵਾਈ ਕਰਦੇ ਉਹਨਾਂ ਨੂੰ ਕਾਬੂ ਕੀਤਾ ਤੇ ਉਹਨਾਂ ਦੇ ਬਣਦੀ ਧਾਰਾਵਾਂ ਤਹਿਤ ਪਰਚਾ ਦਰਜ ਰਜਿਸਟਰ ਕੀਤਾ।
Police ਵੱਲੋਂ ਦੋਸ਼ੀਆਂ ਦਾ Remand ਲੈ ਕੇ ਗਹਿਰਾਈ ਦੇ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਅਤੇ ਹੋਰ ਵੀ ਅਹਿਮ ਖੁਲਾਸੇ ਹੋਣ ਦੀ ਉਮੀਦ ਹੈ। Jalandhar ਤੋਂ ਸੋਨੂ ਮਹਾਜਨ, Jagbani ਟੀਵੀ ਲਈ।